ਸਗਲੀ ਤਜੀ।
ਲਿਓ ਭੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ,
ਤੇ ਨਰ ਮਾਥੇ ਭਾਗ।
ਜਿਹ ਮਾਇਆ ਮਮਤਾ ਤਜੀ।
ਲਿਓ ਭੇਖ ਬੈਰਾਗ।
ਕਹੋ ਨਾਨਕ ਸੁਨ ਰੇ ਮਨਾ,
ਤੇ ਨਰ ਮਾਥੇ ਭਾਗ।
ਜਿਹ ਮਾਇਆ ਮਮਤਾ ਤਜੀ।
ਸਭ ਤੇ ਭਇਓ ਉਦਾਸ।
ਕਹੋ ਨਾਨਕ ਸੁਨ ਰੇ ਮਨਾ,
ਤੇ ਘਟ ਬ੍ਰਹਮ ਨਿਵਾਸ।
ਜੇ ਪ੍ਰਾਨੀ ਹਉਮੈ ਤਜੀ।
ਕਰਤਾ ਰਾਮ ਪਛਾਨਾ।
ਕਹੋ ਨਾਨਕ ਵੋ ਮੁਕਤ ਨਰ,
ਤੇ ਮਨ ਸਾਚੀ ਮਾਨਾ।
ਤੈ ਨਾਸਨ ਦੁਰਮਤ ਹਰਨਾ।
ਕਲ ਮੈਂ ਹਰਿ ਕੋ ਨਾਮ।
ਨਿਸ ਦਿਨ ਜੋ ਨਾਨਕ ਭਜੈ,
ਸਫਲ ਹੋਏ ਤੈ ਕਾਮ।
ਜੈ ਬਾਗੁਨ ਗੋਬਿੰਦ ਭਜੋ।
ਕੰਨ ਸੁਨੋ ਹਰਿ ਨਾਮ।
ਕਹੋ ਨਾਨਕ ਸੁਨ ਰੇ ਮਨਾ,
ਪਰੇ ਨ ਜਮ ਕੈ ਧਾਮ।
ਜੋ ਪ੍ਰਾਨੀ ਮਮਤਾ ਤਜੈ।
ਲੋਭ ਮੋਹ ਹੰਕਾਰ।
ਕਹੋ ਨਾਨਕ ਆਪਨ ਤਰੈ।
ਔਰ ਨ ਲੇਤ ਉਧਾਰ।
ਜੋ ਸੁਪਨਾ ਅਰ ਭੇਖਣਾ,
ਐਸੇ ਜਗ ਕੋ ਜਾਣਾ।
ਇਨ ਮੈਂ ਕਛ ਸਾਚੋ ਨਹੀਂ।
ਨਾਨਕ ਬਿਨ ਭਗਵਾਨ।
ਨਿਸ ਦਿਨ ਮਾਇਆ ਕਾਰਨੇ,
ਪ੍ਰਾਨੀ ਡੋਲਤ ਨੀਤ।
ਕੋਟਨ ਮੈਂ ਨਾਨਕ ਕੋ।
ਨਾਰਾਇਣ ਜਾ ਜੀਤਾ।
ਜੈਸੇ ਜਲ ਤੇ ਬੁਦ ਬੁਦਾ,
ਉਪਜੈ ਬਿਨ ਤੈ ਮੀਤਾ।
ਜਗ ਰਚਨਾ ਤੈਸੇ ਰਚੀ।
ਕਹੋ ਨਾਨਕ ਸੁਨ ਮੀਤਾ।
ਪ੍ਰਾਨੀ ਕਛੂ ਨ ਚੇਤਈ।
ਮਦ ਮਾਇਆ ਕੈ ਅੰਧਾ।
ਕਉ ਨਾਨਕ ਬਿਨ ਹਰ ਭਜਨ,
ਕਰਤ ਤਾਏ ਜਮ ਬੰਦਾ।
ਜੋ ਸੁਖ ਕੋ ਚਾਹੈ ਸਦਾ।
ਸਰਨ ਰਾਮ ਕੀ ਲੇਹ।
ਕਉ ਨਾਨਕ ਸੁਨ ਰੇ ਮਨਾ,
ਦੁਰਲਭ ਮਾਨੁਖ ਦੇਹ।
ਮਾਇਆ ਕਾਰਨ ਧਾਵ
ਮੂਰਖ ਲੋਗ ਅਜਾਣਾ।
ਕਉ ਨਾਨਕ ਬਿਨ ਹਰ ਭਜਨਾ।
ਬਿਰਥਾ ਜਨਮ ਸਿਰਾਨਾ।
ਜੋ ਪ੍ਰਾਨੀ ਨਿਸ ਦਿਨ ਭਜੈ।
ਰੂਪ ਰਾਮ ਤੇ ਜਾਣਾ।
ਹਰ ਜਨ ਹਰ ਅੰਤਰ ਨਹੀਂ।
ਨਾਨਕ ਸਾਚੀ ਮਾਨਾ।
ਮਨ ਮਾਇਆ ਮੈਂ ਫਦ ਰਹਿਓ।
ਵਿਸਰਿਓ ਗੋਬਿੰਦ ਨਾਮ।
ਕਉ ਨਾਨਕ ਬਿਨ ਹਰ ਭਜਨਾ।
ਜੀਵਨ ਕੌਣ ਕਾਮ।
ਪ੍ਰਾਨੀ ਰਾਮ ਨ ਚੇਤਈ।
ਮਦ ਮਾਇਆ ਕੈ ਅੰਧਾ।
ਕਉ ਨਾਨਕ ਹਰ ਭਜਨ ਬਿਨਾ।
ਪਰਤ ਦਾਏ ਜਮ ਫੰਦਾ।
ਸੁਖ ਮੈਂ ਬੋ ਸੰਗੀ ਭਏ।
ਦੁਖ ਮੈਂ ਸੰਗ ਨ ਕੋਏ।
ਕਉ ਨਾਨਕ ਹਰ ਭਜ ਮਨਾ।
ਅੰਤ ਸਹਾਈ ਹੋਏ।
ਜਨਮ ਜਨਮ ਪਰਮਤ ਫਿਰਿਓ।
ਮਿਟਿਓ ਨ ਜਮ ਕੋ ਤਰਾਸ।
ਕਉ ਨਾਨਕ ਹਰ ਭਜ ਮਨਾ।
ਨਿਰਭੈ ਪਾਵੈ ਵਾਸ।
ਜਤਨ ਬਹੁਤ ਮੈਂ ਕਰ ਰਹਿਓ।
ਮਿਟਿਓ ਨ ਮਨ ਕੋ ਮਾਨਾ।
ਦੁਰਮਤ ਸੋ ਨਾਨਕ ਫਦਿਆ।
ਅਵਸਥਾ ਜਾਣਾ।
ਕਉ ਨਾਨਕ ਹਰ ਭਜਨ ਬਿਨਾ।
ਬਿਰਥਾ ਸਭਈ ਮਾਨਾ।
ਕਰਨਹੁ ਤੋ ਸੋ ਨਾ ਕੀਓ।
ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਿਆ।
ਅਤਕੇ ਰੂਪ ਤੇ ਅੰਧਾ।
ਮਨ ਮਾਇਆ ਮੈਂ ਰਮ ਰਹਿਓ।
ਨਿਤ ਸਤਨਾਮ ਨਮੀਤਾ।
ਜਤਨ ਬਹੁਤ ਸੁਖ ਕੇ ਕੀਏ।
ਦੁਖ ਕੋ ਕੀਓ ਨ ਕੋਏ।
ਕਹੋ ਨਾਨਕ
ਕਰੋ ਆਜ ਕੇ ਕਾਲ।
ਨਾਨਕ ਹਰ ਗੁਣ ਗਾਏ ਲੈ।
ਛਾਡ ਸਗਲ ਜੰਜਾਤ।
ਕਹੋ ਨਾਨਕ ਇਹ ਬਿਪਤ ਮੈਂ।
ਏਕ ਏਕ ਰਘੁਨਾਥ।
ਨਾਮ ਰਹਿਓ ਸਾਧੂ ਰਹਾ।
ਰਹਿਓ ਗੁਰ ਗੋਬਿੰਦ।
ਕਹੋ ਨਾਨਕ ਇਹ ਜਗਤ ਮੈਂ।
ਕਿਨ ਜਪਿਓ ਗੁਰ ਮੰਤ।
ਰਾਮ ਔਰ ਮੈਂ ਗਇਓ
ਜਾ ਕੇ ਸਮ ਨਹੀਂ ਕੋਏ।
ਜੈ ਸਿਮਰਤ ਸੰਕਟ ਮਿਟੈ
ਦਰਸ ਤੁਹਾਰੋ ਹੋਏ।
ਰਾਮ ਨਾਮ ਔਰ ਮੈਂ ਗਇਓ
ਜਾ ਕੇ ਸਮ ਨਹੀਂ ਕੋਏ।
ਜੈ ਸਿਮਰਤ ਸੰਕਟ ਮਿਟੈ
ਦਰਸ ਤੁਹਾਰੋ ਹੋਏ।
ਮੁੰਦਾਵਣੀ ਮਹਲਾ ਪੰਜਵਾਂ। ਹਾਂ ਗੌਰਵ ਕੰਨ ਲਾਨਾ ਅਤ ਪੁੱਤਰ ਦੀਪਕ ਜਾਨਾ। ਸਭ ਮਿਲ ਸ੍ਰੀ ਰਾਗ ਵੈ ਗਾਵੈ, ਪਾਂਚੋ ਸੰਗ ਬੈਰੰਗਣ ਲਾਵੈ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੈ ਆਸਾਵਰੀ। ਤੈ ਪਾਛੈ ਸਿੰਧਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੂ ਸਾਰਗ ਸਾਗਰਾ ਔਰ ਗੌਂਡ ਗੰਭੀਰਾ, ਅਤ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰਾ। ਖਸਤ ਮੇਘ ਰਾਗ ਵੈ ਗਾਵੈ, ਪਾਂਚੋ ਸੰਗ ਬਿਰੰਗਣ ਲਾਵੈ। ਸੋਰਠ ਗੌੜ ਮਲਾਰੀ ਧੁਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ, ਜੀ ਆਇਆਂ ਨੂੰ ਅੱਜ ਦੀ ਵੀਡੀਓ 'ਚ। ਤੇ ਜਿੱਦਾਂ ਤੁਸੀਂ ਦੇਖਿਆ ਆਪਣੇ ਪਿਛਲੇ ਵਲੌਗ 'ਚ ਆਪਾਂ ਦਿਖਾਇਆ ਸੀ ਜਗਦੀਪ ਵੀਰ ਨੂੰ ਲੱਗ ਗਿਆ ਮਾਈਆਂ, ਤੇ ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਸੀਗੇ ਤੇ ਅੱਜ ਅਖੰਡ ਪਾਠ ਸਾਹਿਬ ਦੇ ਪੈ ਰਹੇ ਭੋਗ ਤੇ ਨਾਲ ਹੀ ਪੈਣਾ ਸ਼ਗਨ ਬਾਈ ਨੂੰ ਕੜਮਾਈ ਪਾਉਣ ਆਉਣਾ ਤੇ ਤਿਆਰੀਆਂ ਹੋਈਆਂ ਪਈਆਂ ਆ। ਅਰਦਾਸ ਬੇਨਤੀ ਹੋਣ ਲੱਗੀ, ਚੱਲਦੇ ਉੱਪਰ, ਭੋਗ ਪੈ ਰਿਹਾ ਅਖੰਡ ਪਾਠ ਸਾਹਿਬ ਦੇ। ਤੇ ਆਹ ਸੈਟਅਪ ਲੱਗਾ ਜੀ ਸਾਰਾ, ਆਏ ਹੋਏ ਸੱਜਣਾ ਮਿੱਤਰਾਂ ਲਈ, ਜਿਹੜੇ ਰਿਸ਼ਤੇਦਾਰ ਆਉਣੇ ਆ ਉਹਨਾਂ ਲਈ ਬੈਠ ਕੇ ਛਕਣ ਛਕਾਉਣ ਲਈ ਸਾਰਾ ਪ੍ਰਬੰਧ ਆ। ਤੇ ਇੱਧਰ ਖੁੱਲੇ ਹਾਲਾਂ ਦੇ ਵਿੱਚ ਮਹਾਰਾਜ ਦੀਵਾਨ ਸਜਣਗੇ, ਤਿਆਰੀਆਂ ਚੱਲ ਰਹੀਆਂ ਆ। ਇਹ ਜਵਾਨ ਲੱਗੇ ਆ ਸੇਵਾ ਤੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਾ ਹੋ ਰਹੀ ਆ, ਤਿਆਰੀਆਂ ਮਹਾਰਾਜ ਨੂੰ ਇੱਧਰ ਲਿਆਉਂਦੀਆਂ ਹੈ। ਇਹ ਲੱਗੇ ਆ ਮਹਾਰਾਜ ਦੇ ਇੱਥੇ ਹਜ਼ੂਰੀ, ਜਦੋਂ ਆਉਣਾ ਮਹਾਰਾਜ ਨੇ ਉਹਦੀਆਂ ਤਿਆਰੀਆਂ ਚੱਲ ਰਹੀਆਂ ਜੀ। ਤੇ ਖੁੱਲੇ ਦੀਵਾਨਾਂ 'ਚ ਇੱਥੇ ਹਾਲ ਦੇ ਵਿੱਚ ਦੀਵਾਨ ਸਜਣਗੇ। ਇੱਥੇ ਮਹਾਰਾਜ ਦਾ ਸਿੰਘਾਸਨ ਸਜਿਆ ਹੋਇਆ ਜੀ। ਢਾਡੀ ਜੱਥਾ ਆਪਣੇ ਢਾਡੀ ਵਾਲਿਆਂ ਦੇ ਨਾਲ ਨਿਹਾਲ ਕਰੂਗਾ ਆਈਆਂ ਹੋਈਆਂ ਸੰਗਤਾਂ ਨੂੰ। ਤੇ ਇਹ ਬਣਿਆ ਜੀ ਮਾਹੌਲ ਪੂਰਾ। ਤੇ ਚੱਲਦੇ ਉੱਪਰ ਮਹਾਰਾਜ ਦੀ ਹਜ਼ੂਰੀ 'ਚ ਸ਼ਾਮਲ ਹੋਣੇ ਅਰਦਾਸ ਬੇਨਤੀ 'ਚ। ਤੇ ਇੱਧਰ ਸਾਊਂਡ ਵਾਲੇ ਵੀਰ ਆਪਣਾ ਸਾਊਂਡ ਸੈੱਟ ਕਰੀ ਜਾਂਦੇ ਆ, ਕਿਉਂਕਿ ਇਹਨਾਂ ਦੀ ਬਦੌਲਤ ਸਾਰਿਆਂ ਦੇ ਕੰਨਾਂ ਵਿੱਚ ਜਿਹੜਾ ਢਾਡੀ ਜੱਥਾ ਉਹਨਾਂ ਦੀ ਆਵਾਜ਼ ਪਹੁੰਚਣੀ ਆ। ਬਾਈ ਕਿੱਲ ਕੱਟ ਦਿਓ ਐਨ ਹੈ। ਠੀਕ ਆ ਜੀ। ਤੇ ਇੱਧਰ ਸੈਟਅਪ ਲਾਇਆ ਬਾਈ ਉਹਨਾਂ ਨੇ ਆਪਣਾ। ਇੱਧਰ ਲਾਈਟਾਂ ਵਾਲੇ ਲਾਈਟ ਲਾਈ ਜਾਂਦੇ ਆ ਤੇ ਟੈਂਟ ਵਾਲੇ ਮੈਟ ਵਿਛਾਈ ਜਾਂਦੇ ਆ।
ਜੀ ਕੀ ਫਤਿਹ।
ਧਰ ਜੀਅਰੇ ਕੇ ਟੇਕ ਤੋਂ ਲਾਹੇ ਬੜਾ ਨੀਆਸਾ। ਨਾਨਕ ਨਾਮ ਧਿਆਈਐ, ਗੁਰੂ ਨਾਨਕ ਸਤਿਗੁਰ ਤੁਠਾ। ਜੈਸਾ ਸਤਿਗੁਰ ਸੁਣੀਂਦਾ, ਤੈਸੋ ਹੀ ਮੈਂ ਡੀਠਾ। ਵਿਛੜਿਆ ਮਿਲੈ ਪ੍ਰਭੂ, ਹਰ ਦਰਗਹਿ ਕਾ ਵਸੀਠਾ। ਹਰ ਨਾਮੋ ਮੰਤਰ ਦ੍ਰਿੜਾਇਂਦਾ, ਕਟੈ ਹਉਮੈ ਰੋਗਾ। ਨਾਨਕ ਸਤਿਗੁਰ ਤਿਨਾ ਮਿਲਾਇਆ, ਜਿਨਾ ਧੁਰੇ ਪਿਆ ਸੰਜੋਗਾ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦਾ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤਿਲੰਗ ਮਹੱਲਾ ਪਹਿਲਾ, ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲਬ ਰੰਗਾਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸਹਿਜੇ ਜਾਏ। ਏ ਤਨ ਮਾਇਆ ਪਾਇਆ ਪਿਆਰੇ, ਲੀਤੜਾ ਲਬ ਰੰਗਾਏ। ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਜਾਏ। ਹਉ ਕੁਰਬਾਨ ਜਾਉ ਮਿਹਰਬਾਨਾ, ਹਉ ਕੁਰਬਾਨ ਜਾਉ, ਹਉ ਕੁਰਬਾਨ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨ ਜਾਉ। ਰਹਾਉ। ਕਾਇਆ ਰੰਗਣ ਜੇ ਥੀਏ ਪਿਆਰੇ, ਪਾਈਐ ਨਾਉ ਮਜੀਠਾ। ਰੰਗਣ ਵਾਲਾ ਜੇ ਰੰਗੇ ਸਾਹਿਬ, ਐਸਾ ਰੰਗ ਨਾ ਡੀਠਾ। ਜਿਨ ਕੈ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਭਾਵੈ, ਆਪੇ ਹੀ ਰਵੇ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੇ ਜੀ, ਕਹੋ ਨਾਨਕ ਕੀ ਅਰਦਾਸ। ਆਪੇ ਸਾਜੇ ਆਪੇ ਰੰਗੇ, ਆਪੇ ਨਦਰ ਕਰੇ। ਨਾਨਕ ਕਾਮਣ ਕੰਤੈ ਭਾਵੈ, ਆਪੇ ਹੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਪਹੁੰਚ ਗਏ ਹਾਂ ਥੱਲੇ ਪੰਡਾਲ ਦੇ ਵਿੱਚ ਤੇ ਮਹਾਰਾਜ ਦੇ ਜਿੱਥੇ ਆਸਣ ਲੱਗਣੇ ਨੇ ਉਹ ਤਿਆਰੀ ਹੋ ਰਹੀ ਜੀ। ਸਾਰੇ ਸੇਵਾਦਾਰ ਗੁਰਸਿੱਖ ਪਿਆਰੇ ਲੱਗੇ ਹੋਏ ਆ ਤੇ ਇੱਥੇ ਸਜਣਗੇ ਖੁੱਲੇ ਦੀਵਾਨ। ਹੁਣ ਢਾਡੀ ਜੱਥਾ ਆਈਆਂ ਹੋਈਆਂ ਸੰਗਤਾਂ ਨੂੰ ਗੁਰੂ ਨਿਹਾਲ ਤੇ ਮਹਾਰਾਜ ਵਿਰਾਜਮਾਨ ਹੋ ਗਏ ਜੀ ਆਪਣੇ ਆਸਣਾਂ ਤੇ। ਬਹੁਤ ਸੋਹਣਾ ਸੈਟਅਪ ਲਾਇਆ ਹੋਇਆ ਆ ਪਰਿਵਾਰ ਵੱਲੋਂ, ਜਿੱਥੇ ਮਹਾਰਾਜ ਵਿਰਾਜਮਾਨ ਹੋਏ ਆ।
ਚੱਲ ਕੇ ਮੈਂ ਤੱਕੀ ਤੋਂ ਸਰਣਾਏ ਜਿਉ। ਮੈਂ ਆਸਾਂ ਰੱਖੀ ਚਿਤ।
ਲੋ ਜੀ, ਮਹਾਰਾਜ ਦੇ ਸਰੂਪ ਅੰਦਰ ਵਿਰਾਜਮਾਨ ਹੋ ਚੁੱਕੇ ਆ ਤੇ ਢਾਡੀ ਜੱਥਾ ਤਿਆਰ ਬਰ ਤਿਆਰ ਆ ਤੇ ਬਾਹਰ ਆਏ ਹੋਏ ਰਿਸ਼ਤੇਦਾਰ, ਸੱਜਣ, ਮਿੱਤਰ ਸਾਰੇ ਚਾਹ ਪਾਣੀ ਛਕ ਰਹੇ ਆ। ਇਹ ਸਾਡੇ ਫੁੱਫੜ ਜੀ। ਹਾਂਜੀ ਫੁੱਫੜ ਜੀ, ਠੀਕ ਠਾਕ ਆ? ਓਕੇ ਰਿਪੋਰਟ ਛਕ ਲਿਆ ਜੀ? ਠੀਕ ਹੈ ਜੀ। ਓਏ ਰੁਕ ਜਾਓ ਹੁਣ। ਹਾਂਜੀ ਚਾਚਾ ਜੀ, ਤੇ ਸਾਡੇ ਮੰਗੀ ਚਾਚਾ ਜੀ, ਕੀ ਹਾਲ ਚਾਲ ਆ? ਹੋ ਗਿਆ ਕੰਮ ਪਕੌੜਿਆਂ ਵਾਲਾ? ਠੀਕ ਆ। ਇਧਰ ਗੁਰਸ਼ਰਨ ਕੌਰ ਤੇ ਡਿਊਟੀ ਸਾਡੀ ਭੈਣ ਦੀ ਸਤਵੀਰ ਦੀ ਲੱਗ ਗਈ ਹਨਾ ਬਈ, ਸਾਂਭੀ ਜਾਈ ਹੁਣ। ਵਧੀਆ ਸਟਾਲ ਲੱਗੇ ਹੋਏ ਆ। ਤੇ ਇੱਧਰ ਲੈ ਸੁੱਖੀ ਚਾਚਾ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ, ਛਕ ਲਏ ਪਕੌੜੇ ਕਿ ਛਕਾ ਰਹੇ ਹਲੇ?
ਬਾਬਾ ਕਿਰਪਾ। ਹਜੇ ਪਹਿਲਾਂ ਛਕ
ਹਾਂ, ਇੱਧਰ ਅੱਛਾ, ਪਹਿਲਾਂ ਛਕਣਾ ਪਹਿਲਾਂ ਹਨਾ। ਠੀਕ ਹੈ, ਠੀਕ ਹੈ।
ਇਹਨਾਂ ਦੇ ਆਵਰ ਜੀ ਉਹਦੇ ਫਿਰ ਕੰਮ ਚੱਲਦਾ।
ਹਾਂ, ਫੇਰ ਕੰਮ ਚੱਲਦਾ, ਪੈਟਰੋਲ ਗੱਡੀ 'ਚ ਪਊਗਾ। ਠੀਕ ਹੈ, ਠੀਕ ਹੈ। ਹਾਂਜੀ ਬਾਬਾ ਜੀ। ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਫੇਰ ਪਕੌੜੇ ਸਵਾਦ ਆ?
ਬਹੁਤ ਵਧੀਆ ਜੀ, ਬਹੁਤ।
ਬਹੁਤ ਵਧੀਆ। ਤੁਸੀਂ ਤਾਂ ਕਹਿਣਾ ਹੁਣ।
ਤੁਸੀਂ ਛਕੇ ਕਿ ਨਹੀਂ?
ਅਸੀਂ ਤਾਂ ਛਕਾ ਰਹੇ ਹਲੇ ਤਾਂ। ਹਲੇ ਜਿਹੜੇ ਹੈ ਨਾ ਛਕ ਰਹੇ ਆ, ਉਹਨਾਂ ਦੇ ਕੈਪਚਰ ਕਰ ਰਹੇ ਆ ਕੌਣ ਕਿੰਨੇ ਖਾ ਰਿਹਾ ਆ। ਕਿਉਂ ਭੈਣ? ਹਾਂ, ਹੈਲੋ ਹੈਲੋ ਕਰਦੇ ਤਾਂ ਕਰਦੇ ਆ। ਇੱਧਰ ਸਾਡੇ ਬਲੈਤੀਆ ਸਾਹਿਬ। ਹਾਂਜੀ ਬਲੈਤੀਆ ਸਾਹਿਬ। ਨਾ ਭਰਾਵਾ, ਏਦਾਂ ਦਾ ਨਹੀਂ ਹੁਣ। ਤੂੰ ਭਰਾਵਾ ਖਾ ਲਾ ਹੋਰ ਪਕੌੜੇ, ਨਹੀਂ ਰੋਕਦੇ ਤੈਨੂੰ, ਟੈਨਸ਼ਨ ਨਾ ਲੈ, ਵੀਡੀਓ ਬਣਦੀ ਆ। ਹਾਂਜੀ ਭਾਬੀ ਜੀ, ਸਤਿ ਸ਼੍ਰੀ ਅਕਾਲ। ਇਹ ਬਲੈਤੀਆ ਸਾਹਿਬ ਸਪੈਸ਼ਲ ਆਏ ਆ marriage ਕਰਨ ਮੁੰਡੇ ਦੀ। ਸਤਿ ਸ਼੍ਰੀ ਅਕਾਲ ਭੈਣ ਜੀ, ਤੁਸੀਂ ਨਾ ਕਿਹੋ ਮੇਰੀ ਵੀਡੀਓ ਨਹੀਂ ਬਣਾਈ ਹੈ ਨਾ। ਸਤਿ ਸ਼੍ਰੀ ਅਕਾਲ ਭਾਜੀ।
ਭੂਆ ਮੇਰੇ ਡੈਡੀ ਦੀ ਭੂਆ, ਮੇਰੀ ਭੂਆ।
ਅੱਛਾ ਜੀ ਭੂਆ ਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ? ਵਧਾਈਆਂ ਬਹੁਤ ਬਹੁਤ। ਚਲੋ ਨਹੀਂ ਭੱਜਿਆ ਤੂੰ ਪਹਿਲਾਂ। ਲਓ ਜੀ, ਬਿਆਨਰ ਵੀ ਆ ਗਿਆ ਆ, ਉਹ ਦੇਖੋ। ਹਾਂਜੀ ਬਿਆਨਰ ਸਾਹਿਬ, ਜਗਦੀਪ ਸਿੰਘ, ਉਹ ਦੇਖ ਲਾ, ਉਹ ਭਾਜੀ ਸੁਣਨਾ ਹੀ ਨਹੀਂ ਹੁਣ। ਕਿੱਦਾਂ, ਠੀਕ ਆ? ਅੱਜ ਲੱਡੂ ਇਹਦਾ ਮੂੰਹ ਚ ਵੇ। ਨਹੀਂ, ਪਰਸੋਂ ਬੰਦਾ ਕਹਿੰਦਾ ਲੱਡੂ ਬਸ ਤਿਆਰ ਆ, ਖਾਣਾ ਹੁਣ। ਇੱਧਰ ਸਾਡੇ ਮਹਾਰਾਜ ਦੇ ਵਜ਼ੀਰ ਗ੍ਰੰਥੀ ਸਿੰਘ, ਉਹ ਵੀ ਛਕ ਰਹੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਮਲਕੀਤ ਸਿੰਘ ਸਾਡੇ ਸਿੰਘ ਸਾਹਿਬ। ਬਾਬਾ ਜੀ ਕਿੱਦਾਂ?
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਕਿੱਦਾਂ, ਚੜ੍ਹਦੀ ਕਲਾ ਜੀ? ਚਲੋ ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਪਿਆਰਿਓ, ਕੀ ਹਾਲ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਭਾਬੀ ਕਿੱਦਾਂ ਜੀ?
ਹਾਂਜੀ ਹਾਂਜੀ।
ਠੀਕ ਠਾਕ ਹੋ?
ਹਾਂਜੀ।
ਓਏ ਹੈਲੋ, ਇੱਧਰ।
ਉਹ YouTube ਤੇ।
ਓਏ ਇੱਧਰ ਨਹੀਂ ਵੇ, ਅੱਜ ਮੁੰਡਾ ਨਾਰਾਜ਼ ਆ, ਕਰ ਰੁੱਸਿਆ ਕਾਹਤੋਂ ਆ? ਲਓ ਜੀ, ਢਾਡੀ ਜੱਥਾ ਅੰਦਰ ਤਿਆਰ ਬਰ ਤਿਆਰ ਹੈ, ਚੱਲਦੇ ਆ ਅੰਦਰ ਤੇ ਨਾਲ ਨਾਲ ਕਰਾਈ ਜਾਵਾਂਗੇ ਸੰਗਤਾਂ ਦਾ ਦਰਸ਼ਨ। ਕਿੱਦਾਂ ਅੰਕਲ ਜੀ? ਸਤਿ ਸ਼੍ਰੀ ਅਕਾਲ। ਹੋ ਗਿਆ ਚਾਹ ਪਕੌੜਿਆਂ ਵਾਲਾ ਪ੍ਰੋਗਰਾਮ? ਚਲੋ ਠੀਕ ਹੈ। ਇਹ ਆ ਮਾਹੌਲ। ਇਹ ਸਾਡੇ ਜਗਦੀਪ ਵੀਰ ਸੁਰਿੰਦਰ ਸਿੰਘ ਲਾਲੀ ਭਾਜੀ ਦੇ ਬੇਟੇ ਦੀ ਕੜਮਾਈ ਦਾ ਸਾਰਾ ਪ੍ਰੋਗਰਾਮ। ਪਿਛਲੇ ਦਿਨਾਂ ਤੋਂ ਜੋ ਅਖੰਡ ਪਾਠ ਸਾਹਿਬ ਆਰੰਭ ਹੋਏ ਸੀ, ਉਹਨਾਂ ਦੇ ਭੋਗ ਪੈ ਚੁੱਕੇ ਆ। ਇੱਧਰ ਸਾਡੇ ਚੀਮਾ ਸਾਹਿਬ, ਪੰਚ ਸਾਹਿਬ, ਇੱਧਰ ਪੰਚ ਸਾਹਿਬ ਆਪੇ ਹੀ ਕਹਿੰਦੇ ਬਲੌਗ ਬਣਾਉਣਾ, ਹੁਣ ਤੁਸੀਂ ਮੂੰਹ ਲੁਕੋਈ ਜਾਂਦੇ ਆ। ਇਹ ਗਲਤ ਗੱਲ ਹੈ ਇਹ ਤਾਂ। ਲੋ ਜੀ, ਸਵੇਰੇ ਆਪਾਂ ਬਲੌਗ ਸ਼ੁਰੂ ਕੀਤਾ ਸੀ, ਫਿਰ ਕਰਨਾ ਪੈ ਗਿਆ ਲਾਈਵ। ਤੁਸੀਂ ਜਿਹੜਾ ਸ਼ਗਨ ਦਾ ਪ੍ਰੋਗਰਾਮ ਸਾਰਾ ਲਾਈਵ ਦੇਖ ਲਿਆ। ਉਸ ਤੋਂ ਬਾਅਦ ਹੁਣ ਫੇਰ ਬਲੌਗ ਬਣਾਉਂਦੇ ਆ ਤੇ ਪ੍ਰਸ਼ਾਦਾ ਪਾਣੀ ਚੱਲ ਰਿਹਾ ਤੇ ਇੱਧਰ ਸਾਡਾ ਮੀਰਾ ਵੀ ਪਹੁੰਚ ਗਿਆ। ਕਿੱਥੇ ਗਿਆ ਡੀਜੇ ਵਾਲਾ? ਇਹ ਸੋਲ ਡੀਜੇ ਪਹੁੰਚ ਚੁੱਕਾ ਆ। ਹਾਂਜੀ, ਤਿਆਰੀਆਂ ਬਸ ਪ੍ਰਸ਼ਾਦਾ ਸੰਗਤ ਛਕ ਕੇ ਹਟਦੀ ਆ ਤਾਂ ਆ ਜਿਹੜਾ ਸਾਰਾ ਸੈਟਅਪ ਚੇਂਜ ਹੋ ਜਾਣਾ ਜੀ। ਆ ਸਾਰਾ ਸੈਟਅਪ ਚੇਂਜ ਕਰਕੇ ਤਾਂ ਇੱਥੇ ਡੀਜੇ ਲੱਗਣਾ ਆ। ਉਹ ਸਾਰਾ ਤੁਹਾਨੂੰ ਲਾਈਵ ਦਿਖਾਉਂਦੇ। ਡੀਜੇ ਤੇ ਵੀ ਤੁਹਾਨੂੰ ਸਾਰੀ ਜਿਹੜੀ ਪ੍ਰੋਗਰਾਮ ਆ ਤੁਹਾਨੂੰ ਇੱਥੇ ਬਲੌਗ ਦੇ ਵਿੱਚ ਦਿਖਾਵਾਂਗੇ। ਇਹ ਪੰਚ ਸਾਹਿਬ ਦੀ ਸਪੈਸ਼ਲ ਡਿਮਾਂਡ ਸੀ। ਪੰਚ ਸਾਹਿਬ, ਇਹਨਾਂ ਦੀ ਵੀ ਡਿਮਾਂਡ ਸੀ ਸਾਡੇ ਚੀਮਾ ਸਾਹਿਬ ਦੀ ਕਿ ਬਲੌਗ ਜ਼ਰੂਰ ਬਣਾ ਕੇ।
ਨੋਟ ਲਿਆ ਰਹੇ ਆ ਅੱਜ।
250 ਦੇ। ਲਓ ਜੀ, 250 ਦੇ ਨਵੇਂ ਨੋਟ ਲਾਂਚ ਹੋ ਰਹੇ ਆ jamsher ਦੇ ਵਿੱਚ। ਉਹ ਸਾਡਾ ਮੀਰਾ ਲੈ ਕੇ ਆ ਰਿਹਾ ਅੱਜ। ਲਓ ਜੀ, ਅਸੀਂ ਵੀ ਛਕ ਲਈਏ ਪ੍ਰਸ਼ਾਦਾ ਤੇ ਉਸ ਤੋਂ ਬਾਅਦ ਮਿਲਦੇ ਹਾਂ। ਤੇ ਆ ਆਪਣੇ ਸਬਸਕ੍ਰਾਈਬਰ ਨਿਆਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੁੰਦੀ ਹੈ ਜਦੋਂ ਨਿਆਣੇ ਨਾ ਫਤਿਹ ਗਜਾਉਂਦੇ ਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰਫ ਬਲੌਗ ਦੇਖਦੇ ਆ, ਇਸ ਲਈ ਇਹ ਫਤਿਹ ਗਜਾਉਣ ਤੱਕ ਪਹੁੰਚੇ ਆ ਤੇ ਇਹ ਪ੍ਰਾਪਤੀ ਆ। ਕਈ ਵਾਰ ਬੰਦਾ ਪੁੱਛਦਾ ਬਲੌਗ ਕਾਹਤੋਂ ਪਾਉਂਦੇ ਆ, ਲੋੜ ਨਹੀਂ ਜੇ ਉਹ, ਪਰ ਜਦੋਂ ਅੱਜ ਬੱਚੇ ਫਤਿਹ ਗਜਾਉਂਦੇ ਨਾ ਰਾਹ ਜਾਂਦੇ ਨੂੰ ਸਾਰੇ ਜਣੇ, ਬੜੀ ਖੁਸ਼ੀ ਹੁੰਦੀ ਆ।
ਭਾਈ, ਸਾਨੂੰ ਵੀਡੀਓ 'ਚ ਪਾ ਲਿਓ।
ਹਾਂਜੀ, ਤੁਹਾਨੂੰ ਵੀਡੀਓ ਪਾ ਲਿਆ ਜੀ, ਮੈਂ ਤੁਹਾਨੂੰ ਫੋਨ 'ਚ ਪਾ ਲਿਆ ਹੁਣ, ਠੀਕ ਆ? ਸਾਨੂੰ ਵੀ। ਹਾਂਜੀ, ਓਕੇ, ਬਾਏ ਬਾਏ। ਲਓ ਜੀ, ਆ ਵਿਆਹ ਦੇਖਣ ਸਾਰੀ ਟੀਮ ਆਈ ਹੋਈ ਆ। ਇਹ ਸਾਡੀ ਭਾਬੀ ਨਵੀਂ ਬਣਨ ਵਾਲੀ, ਉਹਦੇ ਫਰੈਂਡ ਸਾਰੇ Norway ਤੋਂ, ਤੇ Norway ਵਾਲਿਆਂ ਨੂੰ ਗਿਫਟ ਦਿੱਤੇ ਜਾ ਰਹੇ ਆ ਇੱਧਰ। ਭੈਣੇ, Norway ਵਾਲਿਆਂ ਨੂੰ ਗਿਫਟ ਆ ਹੈ? ਭੈਣ, ਉਹ ਭੈਣ, ਦੀਦੀ, ਇਹ ਬਾਹਰਲਿਆਂ ਲਈ ਗਿਫਟ ਆ ਇਕੱਲਾ ਕਿ ਸਾਰਿਆਂ ਲਈ? ਅੱਛਾ, ਮੈਂ ਕਿਹਾ ਇਕੱਲੇ Norway ਵਾਲਿਆਂ ਲਈ ਆ।
ਤੁਸੀਂ ਬਲੌਗ ਬਣਾਉਂਦੇ?
ਹਾਂਜੀ, ਬਲੌਗ ਬਣਾਉਂਦੇ।
ਅੱਛਾ।
ਹਾਂਜੀ।
ਕੀ ਆ ਨਾਂ ਤੁਹਾਡਾ?
PS jamsheria.
ਅੱਛਾ।
ਹਾਂਜੀ।
ਉਹਨਾਂ ਨੇ ਟੀਵੀ ਤੇ ਮੈਨੂੰ ਲੱਗਦਾ।
ਦੇਖਿਆ ਆ? ਹਾਂਜੀ, ਅੱਜ jamsheria। ਹਾਂਜੀ, jamsher ਲਿਖੋਗੇ ਤਾਂ ਵੀ ਆ ਜਾਣਾ।
Det er pengegave til dere. Bare til jentene. Ja.
Jeg kan se
ਹਾਂਜੀ, Norway ਵਾਲਿਓ, ਕਿੱਦਾਂ ਫੇ? Don't understand, don't understand.
Ja. ਜੀ।
How are you?
Good. How are you?
I am telling Punjabi, how are you? ਉਹ ਕਿੱਦਾਂ Norway ਵਾਲਿਓ? ਠੀਕ ਆ, ਠੀਕ ਆ, ਓਕੇ Okay, ਮਤਲਬ ਠੀਕ ਆ, it's good, ਠੀਕ ਆ।
Okay. How do I say thank you in Punjabi?
ਸ਼ੁਕਰੀਆ।
You like it Punjabi?
Yes.
Tell me.
Haji.
ਹਾਂਜੀ,
Haji.
ਹਾਂਜੀ, ਸ਼ੁਕਰੀਆ।
<laughs> Haji.
ਕਿੱਦਾਂ ਫੇ?
<laughs>
You tell, ਟੈਲ ਕਿੱਦਾਂ
ਠੀਕ ਠੀਕ
Kita?
ਫੇ?
ਠੀਕ।
T.
Jeg sier det.
ਲਓ ਜੀ, Norway ਵਾਲਿਆਂ ਨੂੰ ਪੰਜਾਬੀ ਸਿਖਾ ਦੇਣੀ ਆ ਵਿਆਹ ਦੇ ਵਿੱਚ ਵਿੱਚ ਹੀ। ਹੋਰ ਕੀ ਕਰਦੇ ਸੀ? ਕੀ ਕਰਦੇ ਸੀ? What are you doing?
Doing now?
Ki ਕਰਦੇ ਸੀ?
I'm studying.
ਪੰਜਾਬੀ ਕੀ ਕਰਦੇ ਸੀ?
Ikardesi?
In English, what are you doing?
Yeah. Oh, Ikardesi?
Okay, ਹਾਂ, ਕੀ ਕਰਦੇ ਸੀ?
Ah, Ikardesi.
ਉਹ ਲੈ ਬਈ, ਕੁੜੀ ਸਿੱਖ ਗਈ ਆ ਪੰਜਾਬੀ। ਹਾਂ, ਆਹ ਬਣੀ ਨਾ ਗੱਲ। ਕੋਈ ਸਮਝ ਲੱਗੀ?
For some ligi?
You understand?
Oh.
Huh?
You understand?
No.
ਕੋਈ ਸਮਝ ਲੱਗੀ?
Du sa det helt riktig.
You are understand?
Helt sånn aksent nå.
ਲਓ ਜੀ, Punjabi ਸਿੱਖਣ ਗਿਆ ਸਾਰੇ। ਆਪਾਂ ਸਿਖਾ ਕੇ ਭੇਜਣੇ ਆ Norway ਵਾਲੇ, ਹਨਾ? ਬਲੌਗ ਦੇਖਿਆ ਕਰਨਗੇ, ਸਮਝਣਗੇ ਵੀ।
ਬਿਲਕੁਲ। ਹਾਂਜੀ, ਅਸੀਂ ਨਾਲ ਨਾਲ ਸਿਖਾ ਦੇਣੀ ਇਹਨਾਂ ਨੂੰ ਪੰਜਾਬੀ।
ਹਾਂ,
ਅਸੀਂ ਨਾਰਵੇਜਨ ਸਿੱਖ ਲਈ, ਇਹਨਾਂ ਨੂੰ ਪੰਜਾਬੀ ਸਿਖਾ ਦੇਣੀ।
ਤੁਸੀਂ Norway ਤੋਂ ਆਏ, ਤੁਸੀਂ ਵੀ ਨਾਲ ਹੀ?
ਹਾਂਜੀ, ਅਸੀਂ ਵੀ Norway.
ਯੂ ਅੱਛਾ, ਤੁਸੀਂ Norway ਸਿੱਖ ਲਈ ਹੈ, ਤੁਸੀਂ ਪੰਜਾਬੀ ਹੁਣ ਸਿਖਾ ਦਈਓ।
ਹਾਂਜੀ, ਪੰਜਾਬੀ ਸਿਖਾ ਦੇਣੀ।
You are Punjabi teacher, okay?
The teacher.
Yeah.
ਹਾਂਜੀ।
ਸਾਰੇ ਬੜੇ ਖੁਸ਼ ਆ ਤੇ
Hvordan sier jeg takk?
ਸ਼ੁਕਰੀਆ।
ਧੰਨਵਾਦ, ਸ਼ੁਕਰੀਆ, thanks you.
ਸ਼ੁਕਰੀਆ ਤੁਹਾਨੂੰ, ਸ਼ੁਕਰੀਆ।
Er det tusen takk?
ਸੀ ਸੀ।
Shukriya.
Okay, welcome, welcome, ਜੀ ਆਇਆਂ ਨੂੰ, ਜੀ
Giano.
Well.
G.
ਆਇਆਂ ਨੂੰ,
Ayano. G. Ayano.
welcome.
Welcome.
This mean that, yeah, that's good.
Thank you.
ਲਓ ਜੀ, ਇਹ ਗਿਫਟ ਦਿੱਤੇ ਜਾ ਰਹੇ ਸਾਰਿਆਂ ਨੂੰ ਤੇ ਉਧਰ ਡੀਜੇ ਵਾਲੇ ਵੀ ਆ ਕੇ ਆਪਣਾ ਸਮਾਨ ਲਾਉਣ ਲੱਗ ਪਏ ਆ ਤੇ ਸੱਜਣ ਮਿੱਤਰ ਬੇਲੀ ਰਿਸ਼ਤੇਦਾਰ ਸਾਰੇ ਬੈਠੇ ਆ।
ऐसे रखो, ऐसे रखो, ऐसे।
ਇਹ ਜਿਹੜੀ ਭੈਣ ਸਾਡੀ ਮਾਨ ਪਰਿਵਾਰ ਚੋਂ ਵਿਆਹ ਕੇ ਆਉਣੀ ਆ, ਇਹ ਸਾਰੇ ਉਹਦੇ ਫਰੈਂਡਸ ਆ, ਵਿਆਹ ਦੇਖਣ ਆਏ Norway ਤੋਂ।
And blogger.
Yeah.
Your name?
Yes.
Your name?
Renate. Ren. Ren.
Ren? Your?
Joey.
Yavi?
Joey.
Yavi.
Joey.
Yavi.
<laughs>
ਜ਼ਰੂਰੀ।
Yeah.
Your
That'll do.
ਵੀ
That's good.
your name?
Siren. Siren.
Elvis?
Siren.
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 Yeah.
Siren. Okay. Yeah.
Chris.
Chris.
Chris?
Chris. One Hindi movie in the Krish is the power man like that. Same Shaktiman. You know Shaktiman? Same like Krish. You search Google movie Krish.
Huh?
Krish. Okay, Hindi movie Krish.
There's a movie I have to
Your name?
Jane.
Jane. Okay. Ma'am, your name?
My name is Anne.
Ant.
Anne, yes.
Famous name. English famous Ant. Yes. Okay, thank you very much all.
ਸ਼ੁਕਰੀਆ।
Okay, ਜੀ ਆਇਆਂ ਨੂੰ, ਜੀ ਆਇਆਂ ਨੂੰ।
subscribe.
ਲਓ ਜੀ, ਸਾਰੇ ਪੰਜਾਬੀ Norway ਭੁੱਲ ਗਏ, ਹੁਣ ਪੰਜਾਬੀ ਹੋ ਗਏ ਸਾਰੇ, ਹਨਾ? ਤੁਸੀਂ ਸਮਝੇ ਕੁਛ? ਤੁਸੀਂ ਸਮਝੇ ਕੁਛ? You understand? I tell you, ਤੁਸੀਂ ਸਮਝੇ ਕੁਛ? English, you understand?
Yes, I see Haji.
ਹਾਂਜੀ।
Haji.
So
Yeah.
ਆਹ ਦੇਖੋ ਜੀ, Norway ਚ ਗੱਲਾਂ ਕਰ ਰਹੇ ਹਨਾ। Okay, thank you very much for all. You come in night today, night come in here. Why?
In 2 days.
Why you are coming night and ਜਾਗੋ enjoy after go. ਆ ਜਿਓ ਸਾਰੇ ਜਣੇ।
Thank you. ਅਸੀਂ ਆਪਦੇ programme
Okay,
When will you upload the video?
ਹਾਂ।
video after 2 days, so busy.
Tomorrow? After 2 days. Okay.
Marriage, after marriage update.
I'll watch it.
ਹਾਂਜੀ ਭੈਣ,
ਢਾਡੀ ਜਥੇ ਦਾ ਨਾਮ ਕੀ ਸੀ?
ਇਹ ਕਿਹਦਾ ਚੈਨਲ ਦਾ
ਨਹੀਂ, ਆ ਢਾਡੀ ਜਥੇ ਦੇ ਜਿਹੜੇ।
ਤੁਹਾਡੀ ਦਾ ਮੈਂ ਤੁਹਾਨੂੰ ਭੇਜ ਦਿੰਦਾ, ਮੈਂ ਲਿਖ ਦਿੰਦਾ ਤੁਹਾਨੂੰ ਕਾਰਡ।
ਹਾਂ, ਉਹ ਭਾਈ ਨੂੰ, ਮੇਰੇ ਭਰਾ ਨੂੰ ਭੇਜ ਦੀ, ਮੈਨੂੰ ਪੁੱਛਦਾ ਪਿਆ ਸੀ।
ਹਾਂਜੀ, ਠੀਕ ਹੈ ਭੈਣ। ਇਧਰ ਬੀਬੀ ਕੌਫੀ ਪੀ ਜਾਂਦੀ ਆ। ਬੀਬੀ ਹਾਂਜੀ, ਪ੍ਰਸ਼ਾਦਾ ਛਕ ਲਿਆ ਪੱਕਾ?
ਮੈਨੂੰ ਨਾਲ ਹੀ ਹਾਕਾ ਉਧਰ ਮਾਰਨ ਲੱਗ ਪਈਆਂ।
ਫੇਰ ਇਦਾਂ ਹੀ ਆ, ਸਿਆਣੇ ਬੰਦੇ ਦੀ ਬਹੁਤ ਲੋੜ ਹੁੰਦੀ ਆ।
ਨਹੀਂ, ਤੂੰ ਕਹਿੰਦੀ ਆ ਕਿ ਤੂੰ ਵੀ ਜੀ ਉਧਰ ਨੂੰ ਆ ਜਾਂਦਾ ਉਹਦਾ ਨਾ।
ਅੱਛਾ ਅੱਛਾ,
ਮੈਂ ਕਿਹਾ ਮੈਨੂੰ ਕੌਫੀ ਤਾਂ ਪੀ ਲੈਣ ਦੇ।
ਓਕੇ। ਲੋ ਜੀ, ਡੀਜੇ ਵਾਲਾ ਦਾ ਸਮਾਨ ਆਉਣ ਲੱਗ ਪਿਆ ਆ ਤੇ ਆ ਸਾਰਾ ਸੈਟਅਪ ਚੱਕ ਹੋ ਜਾਣਾ ਤੇ ਇੱਥੇ ਲੱਗਣਾ ਡੀਜੇ। ਤੇ ਸਾਡੇ ਕੋਲ ਆ ਸੋਲ ਡੀਜੇ ਤੋਂ ਉਹਦੇ ਓਨਰ ਸਾਡਾ ਭਰਾ, ਅਸੀਂ ਪਿਆਰ ਨਾਲ ਮੀਰਾ ਕਹਿੰਦੇ ਆ। ਹਾਂਜੀ, ਇਹ ਆ। ਹਾਂਜੀ, ਬੋਲੋ ਬੋਲੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਅੱਜ ਡੀਜੇ ਵਿੱਚ ਕੀ ਨਵਾਂ ਪੇਸ਼ ਕਰ ਰਹੇ, ਕੀ ਸਪੈਸ਼ਲ ਆ,
ਅੱਜ ਤੁਹਾਨੂੰ ਸੈਟਅਪ ਦੀ ਤਿਆਰੀ ਦੇ ਦੇਣੀ ਆ।
ਕਿੱਦਾਂ ਸੈਟਅਪ ਲਾ ਕੇ ਦੇ ਰਹੇ ਦੱਸੋ?
ਸੈਟਅਪ ਫੋਰ ਕਾਰਨਰ ਲਾ ਕੇ ਦੇ ਰਹੇ ਦੋ ਬੋਲਾਂ ਨਾਲ।
ਅੱਛਾ, ਲਓ ਜੀ, ਇਹ ਹਿਸਾਬ ਕਿਤਾਬ ਜਿਹੜੇ ਗਾਂਹ ਡੀਜੇ ਲਵਾਉਣਾ ਚਾਹੁੰਦੇ ਆ ਉਹ ਵੀਰ ਮੇਰੇ ਸੁਣ ਲੈਣ। ਤੇ ਅੱਜ ਤੁਹਾਨੂੰ ਸਾਰਾ ਕੁਝ ਸੋਹਲ ਡੀਜੇ ਤੁਹਾਨੂੰ ਦੱਸਾਂਗੇ ਕੀ ਕੀ ਇਹਨਾਂ ਦੇ ਕੋਲ ਆ, ਲੱਗਾ ਸੈਟਅਪ ਦਿਖਾਵਾਂਗੇ ਤੇ ਹੋਰ ਟੌਪ ਤੋਂ ਟੌਪ ਮਾਲ ਕੀ ਲਾਉਣੇ ਹੁੰਦੇ ਆ ਉਹ ਸਾਰਾ ਕੁਝ ਦੱਸ ਮੇਰਾ ਭਰਾ ਅੱਜ।
ਲੱਗਾ ਸੈਟਅਪ ਦੇਖ ਕੇ। ਟੌਪ ਤੋਂ ਬਹੁਤ ਭਾਈ 2.5-3 ਲੱਖ ਤੱਕ।
ਅੱਛਾ, ਟੌਪ 2.5-3 ਲੱਖ ਤੱਕ ਤੁਹਾਡਾ ਰੱਖਣਾ ਜਾਂਦਾ ਡੀਜੇ ਦਾ ਕੱਲਾ ਡੀਜੇ।
ਹਾਂ, ਦੁੱਲਾ ਠੀਕ।
ਤੇ ਉਹਦੇ ਵਿੱਚ ਕੀ ਕੀ ਲਾਉਂਦੇ ਹੁੰਦੇ ਆ?
ਨਹੀਂ, ਬਾਕੀ ਕੁੜੀਆਂ ਵੀ ਬਹੁਤ ਸਿਸਟਮ ਹੁੰਦੇ ਆ।
ਉਹ ਭਰਾਵਾ ਕੁੜੀਆਂ ਵਾਲੇ ਸਿਸਟਮ ਡੀਜੇ ਦਾ ਪੁੱਛਿਆ ਮੈਂ, ਸੈਟਅਪ ਉਹਦੇ ਸਮਾਨ
ਨਹੀਂ ਨਹੀਂ, ਡੀਜੇ ਦਾ ਡੀਜੇ ਉਹ ਸਮਾਨ ਦੀ ਗੱਲ ਕਰਦਾ ਭਾਜੀ, ਉਹ ਤਰ੍ਹਾਂ ਤਰ੍ਹਾਂ ਦੇ ਹੁੰਦੇ ਆ ਜਿੱਦਾਂ ਦਾ।
ਆ, ਸਮਾਨ ਦੇ ਵਿੱਚ ਕਿਹੜੀ ਕੰਪਨੀ ਦਾ, ਜਿੱਦਾਂ ਉਹ 'ਚ ਕਿੰਨੀਆਂ ਲਾਈਟਾਂ ਲਾ ਕੇ ਦਿੰਦੇ ਆ, ਸਾਰਾ ਕਿੰਨੇ ਬਾਈ ਕਿੰਨੇ ਦਾ ਹੁੰਦਾ ਉਹ ਦੱਸ ਮੈਨੂੰ।
ਹਾਂ, ਵੀਹ ਵੀਹ ਸ਼ਾਰਪੀਆਂ 35 ਬਾਈ 35 ਦਾ ਲੱਗਣਾ ਇੱਥੇ।
ਇਹ 'ਚ ਕਿੰਨੀਆਂ ਸ਼ਾਰਪੀਆਂ ਲੱਗਣੀਆਂ?
20 ਸ਼ਾਰਪੀਆਂ,
20 ਸ਼ਾਰਪੀਆਂ ਤੇ ਹੋਰ ਬਾਕੀ ਲਾਈਟਾਂ ਦੂਜੀਆਂ ਨਾ। ਤੇ ਜਿਹੜਾ ਸਿਸਟਮ ਡੀਜੇ ਦਾ ਸਿਸਟਮ, ਸਾਊਂਡ ਸਿਸਟਮ ਹੈ ਉਹ
ਐਲਡੀ ਬੱਲਾਂ ਦੋ, ਐਲਡੀ ਬੱਲਾਂ ਦੋ। ਸਾਊਂਡ ਸਿਸਟਮ ਆਪਣੇ ਤੋਂ ਹੈਗਾ RCF ਤੇ OHM।
ਅੱਛਾ, ਅੱਜ ਬੱਜੂ ਪੂਰਾ ਹੈ, ਅੱਧਾ jamsher ਹੋਊਗਾ ਪੂਰਾ ਆ, ਪੂਰਾ jamsher ਲਾਊਗਾ ਸਾਡਾ ਮੀਰਾ ਭਰਾ ਅੱਜ।
ਮੈਂ ਕਿਹਾ ਭਾਜੀ ਪੂਰਾ, ਭਾਜੀ ਪੂਰਾ jamsher ਹਿੱਲੂਗਾ।
ਉਹ ਇੱਧਰ ਆ। ਤੇ ਇਹ ਵੀਰ ਦਾ ਬਹੁਤ ਵਧੀਆ ਕੰਮ ਆ, ਆਪਣਾ ਛੋਟਾ ਭਰਾ ਆ ਜੀ ਇਹ। ਤੇ ਨੰਬਰ ਦੱਸ ਆਪਣਾ ਮੇਰੇ ਭਾ।
99 51 23 9 10 9 10।
9915123910 ਇਹਦਾ ਨੰਬਰ ਆ। ਸੋ ਡੀਜੇ ਫਰੋਮ jamsher ਖਾਸ ਅੱਜ ਪਾਉਣਗੇ ਧੁੰਮਾਂ। ਤੇ ਜਿਨ੍ਹਾਂ ਨੇ ਆਪਣੇ ਖੁਸ਼ੀ ਦੇ ਪ੍ਰੋਗਰਾਮਾਂ ਤੇ ਡੀਜੇ ਕਰਨਾ ਹੋਵੇ, ਮੇਰੇ ਭਰਾ ਨੂੰ ਯਾਦ ਕਰਨਾ ਆ। ਜਿਹੜਾ ਵੀਡੀਓ ਦੇਖ ਕੇ ਆਊਗਾ ਉਹਨੂੰ ਸਪੈਸ਼ਲ ਕੰਸੈਸ਼ਨ ਦਵਾਂਗੇ, ਦੱਸਣਾ ਨਹੀਂ ਅਸੀਂ, ਦਵਾਂਗੇ ਜ਼ਰੂਰ ਕੰਸੈਸ਼ਨ।
ਹਾਂਜੀ ਹਾਂ, ਹਾਂਜੀ ਹਾਂਜੀ,
ਕਿਉਂ ਭਰਾ, ਠੀਕ ਹੈ ਨਾ? ਲੈ ਬਈ, ਤੇ ਬਾਕੀ ਤੁਹਾਨੂੰ ਸ਼ਾਮ ਨੂੰ ਲੱਗਾ ਹੋਇਆ ਸੈਟਅਪ ਸਾਰਾ ਤਿਆਰ ਹੋਣ ਤੋਂ ਲਾ ਕੇ ਵੱਜਣ ਤੱਕ ਸਾਰਾ ਕੁਝ ਦਿਖਾਵਾਂਗੇ ਤੇ ਧੰਨ ਧੰਨ ਕਰਾਵਾਂਗੇ ਪੂਰੀ ਅੱਜ। ਠੀਕ ਹੈ ਮੀਰਾ?
ਓਕੇ ਭਾਜੀ, ਓਕੇ।